ਉਹ ਖਰਾਬਾ ਨੋਟ ਕੀਤਾ ਜਾਵੇ ਤੇ ਇਹਦੇ ਲਈ ਸਾਨੂੰ ਤੁਰੰਤ ਜਿਹੜਾ ਹੈਗਾ ਜ਼ਿਮੀਂਦਾਰਾਂ ਨੂੰ ਜਿਹੜਾ ਕੰਪਨਸੇਸ਼ਨ ਹੈ, ਜੋ ਰਾਹਤ ਹੈ।
ਸਾਡਾ ਚਾਰਾ ਵੀ ਖਤਮ ਹੋ ਚੁੱਕਾ ਜੀ, ਸਾਡੀ ਸਰੋਂ ਵੀ ਖਤਮ ਹੋ ਚੁੱਕੀ ਹੈ, ਸਾਡੇ ਆਲੂ ਵੀ ਇਸ ਤੋਂ ਬੱਟਾਂ ਤੋਂ ਬਾਹਰ ਚੁੱਕੇ ਆ, ਜਿਹੜੇ ਖਤਮ ਹੋ ਉਹ ਵੀ ਖਤਮ ਹੀ ਅੱਧੇ ਸਮਝੋ ਬਸ।
ਇਹ ਫਸਲ ਦਾ ਜਿਹੜਾ ਅਸੀਂ ਖਾਦ ਸੁਸਾਇਟੀਆਂ ਤੋਂ ਚੱਕਿਆ ਹੋਇਆ ਜਾਂ ਦਵਾਈਆਂ ਲਈਆਂ ਕੀੜੇ ਮਾਰ ਦਵਾਈਆਂ।
ਜਿਹੜਾ ਗੜੇਮਾਰੀ ਹੋਈ ਹੈ, ਪਾਣੀ ਇੰਨਾ ਅਹ, ਜ਼ਹਿਰੀਲਾ ਪਾਣੀ ਹੁੰਦਾ, ਉਹ ਸਰੋਂ ਵੀ ਖਾ ਆਪਣੇ ਕਣਕ ਵੀ ਖਤਮ ਹੋ ਜਾਣੀ ਹੈ ਜੀ, ਚਾਰਾ ਖਾਣ ਜੋਗ ਫਿਰ ਤੂੜੀ ਤੁਹਾਡੇ ਕੋਲ ਤੂੜੀ ਵੀ ਨਹੀਂ ਪਾਉਣ ਪਤਾ ਪਸ਼ੂਆਂ ਵਾਸਤੇ।
ਸਰਪੰਚ ਸਾਹਿਬ, ਐਸਡੀਐਮ ਦਫ਼ਤਰ ਸਾਹਿਬ ਨੂੰ ਮਿਲਣ ਆਏ ਆ ਜੀ, ਕੀ ਕ- ਮੁੱਦਾ ਕੀ ਹੈ ਜੀ?
ਸਰ, ਸਾਡੇ ਮਿਲਣ ਦਾ ਕਾਰਨ ਅੱਜ ਇਹੀ ਹੈ, ਸਾਡੇ ਇੱਕ ਲੋਪੋ ਦੇ ਗਵਾੜ ਦੇ ਵਿੱਚ ਤੇ ਕੱਲ ਬਾਰਿਸ਼ ਹੋਈ, ਸ਼ਾਮ ਨੂੰ ਗੜੇਮਾਰੀ ਹੋਈ ਆ, ਸਾਡੇ ਬਹੁਤ ਜ਼ਿਆਦਾ ਨੁਕਸਾਨ ਕਣਕ ਦਾ ਹੋਇਆ ਜੀ। ਸਾਡੇ ਕਣਕ ਖਾਣ ਵਾਸਤੇ ਨਹੀਂ ਬਚੀ ਹੈਗੀ। ਸਾਡਾ ਚਾਰਾ ਵੀ ਖਤਮ ਹੋ ਚੁੱਕਾ ਜੀ, ਸਾਡੀ ਸਰੋਂ ਵੀ ਖਤਮ ਹੋ ਚੁੱਕੀ ਹੈ, ਸਾਡੇ ਆਲੂ ਵੀ ਇਸ ਤੋਂ ਬੱਟਾਂ ਤੋਂ ਬਾਹਰ ਚੁੱਕੇ ਆ, ਜਿਹੜੇ ਖਤਮ ਹੋ ਉਹ ਵੀ ਖਤਮ ਹੀ ਅੱਧੇ ਸਮਝੋ ਬਸ।
ਤੁਹਾਡੇ ਏਰੀਆ 'ਚ ਕੱਲੀ ਬਾਰਿਸ਼ ਹੋਈ ਹੈ ਕਿ ਆਸੇ-ਪਾਸੇ ਵੀ ਹੋਈ ਹੈ? ਕਿ ਤੁਸੀਂ ਆਪਣੇ ਏਰੀਆ ਦੀ ਗੱਲ ਕਰਦੇ ਹੋ ਕਿ ਸਾਰੇ ਪੰਜਾਬ ਦੀ ਗੱਲ ਕਰਦੇ ਹੋ?
ਵੈਸੇ ਮੈਂ ਤਾਂ ਮੈਂ ਤਾਂ ਪੂਰੇ ਜਗਰਾਉਂ ਹਲਕੇ ਗੱਲ ਕਰਦਾ ਜੀ, ਹੋਰ ਪਿੰਡਾਂ 'ਚ ਨੁਕਸਾਨ ਹੋਇਆ ਪਿਆ, ਉਹ ਵੀ ਆਪਦਾ ਤੁਹਾਨੂੰ ਵਾਈਟ ਦੇਣਗੇ। ਮੈਂ ਤਾਂ ਗੱਲ ਅੱਜ ਅੱਜ ਆਪਦੇ ਪਿੰਡ 'ਚ ਗੱਲ ਕਰ ਰਿਹਾ ਜੋ ਸਾਡੇ ਪਿੰਡ ਦਾ ਘੱਟੋ ਘੱਟ ਪੰਜ ਸੱਤ ਸੌ ਕਿੱਲਾ ਤਬਾਹ ਹੋ ਚੁੱਕਿਆ ਜੀ।
ਜੀ। ਜੀ।
ਨਾ ਸਰੋਂ ਆ, ਨਾ ਪੱਠੇ ਆ, ਨਾ ਜਿਹੜੀ ਕਣਕ ਹਜੇ ਇਸ ਤੋਂ ਪਾਣੀ 'ਚ ਖੜੀ ਆ। ਜਿਹੜਾ ਗੜੇਮਾਰੀ ਹੋਈ ਆ, ਪਾਣੀ ਇੰਨਾ ਅਹ, ਜ਼ਹਿਰੀਲਾ ਪਾਣੀ ਹੁੰਦਾ, ਉਹ ਸਰੋਂ ਵੀ ਖਾ ਆਪਣੇ ਕਣਕ ਵੀ ਖਤਮ ਹੋ ਜਾਣੀ ਹੈ ਜੀ, ਚਾਰਾ ਖਾਣ ਜੋਗ ਫਿਰ ਤੂੜੀ ਤੁਹਾਡੇ ਕੋਲ ਤੂੜੀ ਵੀ ਨਹੀਂ ਪਾਉਣ ਪਤਾ ਪਸ਼ੂਆਂ ਵਾਸਤੇ ਉਸ।
ਜੀ।
ਹਾਂ,
ਸੋ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਕੀ ਮੁੱਖ ਮੰਗ ਕੀ ਹੈ ਜੀ ਆਪਣੀ?
ਸਾਡੀ ਮੰਗ ਤਾਂ ਇਹੀ, ਸਰਕਾਰ ਗਰਦਾਵਰੀ ਕਰਾਉਣ ਕਰਾਵੇ ਜਲਦੀ ਜਲਦੀ। ਅੱਜ ਮੌਕਾ ਦੇਖਣ ਆ ਕੇ, ਹੁਣ ਸੈਂਟਰ ਨਹੀਂ ਚੱਲਦਾ ਉੱਪਰਲਾ।
ਜੀ।
ਜਦੋਂ ਕਿਸਾਨ ਦੇ ਪਰਚੇ ਕਰਨੇ ਉਹ ਤਾਂ ਸੈਂਟਰ ਚੱਲਦਾ ਹੁੰਦਾ, ਮਿੰਟੀ ਗੱਡੀ ਜਾ ਵੜਦੀ ਅਫਸਰਾਂ ਦੀ ਉੱਥੇ। ਹੁਣ ਗੱਡੀ ਕੱਲ੍ਹ ਪਰਸੋਂ ਦੀ ਕੋਈ ਗੱਡੀ ਨਹੀਂ ਗਈ, ਸ- ਸਰਕਾਰ ਦਾ ਕੋਈ ਉੱਥੇ ਨੁਮਾਇੰਦਾ ਨਹੀਂ ਪਹੁੰਚਿਆ ਇਸ ਟਾਈਮ ਆ ਕੇ ਉੱਥੇ।
ਜੀ।
ਸਾਡੇ ਤਾਂ ਬੇਨਤੀ ਨਾਲ ਗਰਦਾਵਰੀ ਕਰਾ ਕੇ ਜਲਦੀ ਮੁਆਵਜ਼ਾ ਦੇਵਾ ਜੀ ਕਿਸਾਨਾਂ ਨੂੰ।
ਜੀ।
ਅਸੀਂ ਤਾਂ ਚੱਕ ਕੇ ਕਰਜ਼ੇ ਠੇਕੇ ਤੇ ਲੈ ਕੇ ਜ਼ਮੀਨ ਦਾ ਖੇਤੀ ਕਰਦੇ ਆ, ਆਪਦਾ ਰੁਜ਼ਗਾਰ ਸਾਡਾ ਹੁੰਦਾ, ਸਾਡਾ ਖਤਮ ਹੋ ਚੁੱਕਾ ਸਭ ਕੁਝ।
ਆਪਣੇ ਏਰੀਆ ਤੋਂ ਬਿਨਾਂ ਆਸ-ਪਾਸ ਦੇ ਹਲਕੇ ਦੇ ਕੀ ਪੋਜੀਸ਼ਨ ਹੈ ਜਗਰਾਉਂ ਹਲਕੇ ਦੀ?
ਦੇਖੋ ਜੀ, ਮੈਨੂੰ ਪਤਾ ਲੱਗ ਕੌਕੇ ਪਿੰਡ ਨੁਕਸਾਨ ਬਹੁਤ ਜ਼ੋਰ ਹੋਇਆ ਜੀ।
ਜੀ।
ਕੌਕੇ ਪਿੰਡ ਵੀ ਆ, ਹੋਰ ਪਿੰਡਾਂ 'ਚ ਤੇ ਆਪਣੇ ਕੋਠੇ ਸ਼ੇਰ ਚਾਂਗਾ, ਕਈ ਪਿੰਡਾਂ 'ਚ ਨੁਕਸਾਨ ਹੋਏ ਵੇ ਆ।
ਜੀ।
ਹਾਂ।
ਸੋ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਆ ਜੀ, ਨਾਲ ਇਹਨਾਂ ਦੇ ਪੂਰੀ ਪੰਜਾਬ ਦੇ ਅ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਹਲਕੇ ਦੇ ਲੋਕ ਆਏ ਹੋਏ ਆ, ਇਹਨਾਂ ਨੂੰ ਮੰਗ ਪੱਤਰ ਦੇਣ ਐਸਡੀਐਮ ਸਾਹਿਬ ਨੂੰ, ਤੇ ਨਾਲ ਇਸ ਕਲੇਰ ਸਾਹਿਬ ਵੀ ਕੁਝ ਦੇਰ ਚ ਪਹੁੰਚ ਰਹੇ ਆ। ਸੋ ਦੇਖਦੇ ਆ ਐਸਡੀਐਮ ਸਾਹਿਬ ਦਾ ਕੀ ਕਹਿਣਾ ਇਸ ਮੁੱਦੇ ਉੱਤੇ।
ਸਾਡੇ ਭਰਾ ਆਏ ਆ। ਮਸਲਾ ਇਹ ਹੈਗਾ ਕਿ ਆਹ ਗੜੇਮਾਰੀ ਦੇ ਕਾਰਨ ਫਸਲਾਂ ਦਾ ਜਿਹੜਾ ਹੈਗਾ ਬਹੁਤ ਨੁਕਸਾਨ ਹੋ ਗਿਆ।
ਸੌ ਪਰਸੈਂਟ ਹੀ ਆ।
ਖਤਮ ਖਤਮ ਹੀ ਆ।
ਸੌ ਪਰਸੈਂਟ ਦੇ ਕਰੀਬ ਖਾ- ਮਤਲਬ ਫਸਲ ਬਿਲਕੁਲ ਖਤਮ ਹੋ ਗਈ ਆ। ਤੇ ਸਾਡੀ ਬੇਨਤੀ ਹੈਗੀ ਆ ਕਿ ਕਿਉਂਕਿ ਹੁਣ ਗਿਰਦਾਵਰੀ ਚੱਲ ਰਹੀ ਆ, ਪਹਿਲੀ ਮਾਰਚ ਤੋਂ ਜਿਹੜੀ ਗਿਰਦਾਵਰੀ ਨਾਰਮਲ ਸ਼ੁਰੂ ਹੋਈ ਆ, ਉਹਦੇ ਵਿੱਚ ਅਸੀਂ ਕਹਿੰਦੇ ਹੈਗੇ ਆ ਕਿ ਜਿਹੜਾ ਇਹਨਾਂ ਦਾ ਖਰਾਬਾ ਹੈਗਾ ਉਹ ਖਰਾਬਾ ਨੋਟ ਕੀਤਾ ਜਾਵੇ ਤੇ ਇਹਦੇ ਲਈ ਸਾਨੂੰ ਤੁਰੰਤ ਜਿਹੜਾ ਹੈਗਾ ਜ਼ਿਮੀਂਦਾਰਾਂ ਨੂੰ ਜਿਹੜਾ ਕੰਪਨਸੇਸ਼ਨ ਹੈ, ਜੋ ਰਾਹਤ ਹੈ, ਹਾਂਜੀ, ਤੇ ਚਾਰਾ ਵੀ ਖਤਮ ਹੈ, ਉਹਦੇ ਨਾਲ ਆਲੂ ਦੀ ਜਿਹੜੀ ਫਸਲ ਹੈ ਉਹਨੂੰ ਵੀ ਨੁਕਸਾਨ ਪਹੁੰਚਿਆ ਹੈਗਾ।
ਚਾਰਾ ਵੀ ਖਤਮ ਹੋ ਗਿਆ।
ਅਸੀਂ ਇਹੀ ਬੇਨਤੀ ਕਰਨ ਵਾਸਤੇ ਆਏ ਕਿ ਜਲਦ ਜਿਹੜੀ ਹੈਗੀ ਹੈ, ਕਿਉਂਕਿ ਜਿਹੜੀ ਗਿਰਦਾਵਰੀ ਚੱਲ ਰਹੀ ਆ, ਉਸ ਗਿਰਦਾਵਰੀ ਵਿੱਚ ਜਿਹੜਾ ਇਹਦਾ ਦਾ ਨੁਕਸਾਨ ਹੋਇਆ ਹੈਗਾ ਉਹ ਫੜਿਆ ਜਾਵੇ ਤੇ ਨਾਲ ਸਰਕਾਰ ਨੂੰ ਫਟਾਫਟ ਇਹਦੇ ਵਾਸਤੇ ਜਿਹੜਾ ਵੀ ਜੋ ਸਰਕਾਰੀ ਨੋਰਮ ਦੇ ਮੁਤਾਬਕ ਜੋ ਰਾਹਤ ਮਿਲ ਸਕਦੀ ਹੈ ਉਹ ਤੁਰੰਤ ਪਹੁੰਚਾਈ ਜਾਵੇ। ਇਸ ਵਾਸਤੇ ਸਾਰੇ ਅੱਜ ਸਾਰੇ ਇਕੱਠੇ ਹੋਏ।
ਦੇਖੋ ਜੀ, ਨਾ ਤਾਂ ਖਾਣ ਵਾਸਤੇ ਕਣਕ ਬਚੀ ਆ, ਨਾ ਪਸ਼ੂਆਂ ਵਾਸਤੇ ਤੂੜੀ ਬਚੀ ਆ, ਨਾ ਆਉਣ ਵਾਲੇ ਸਮੇਂ ਦੇ ਵਿੱਚ ਬੀਜ ਦੁਬਾਰਾ ਕਣਕ ਬੀਜਣੀ ਆ, ਬੀਜ ਬਚਣਾ। ਹਾਂਜੀ, ਹੁਣ ਪਸ਼ੂਆਂ ਵਾਸਤੇ ਚਾਰਾ ਅੱਜ ਹੀ ਖਤਮ ਆ। ਅੱਜ ਹੀ ਸਾਰੇ ਵਿਹਲੇ ਬੈਠੇ ਆ, ਕਿਸੇ ਕੋਲ ਪਸ਼ੂਆਂ ਨੂੰ ਚਾਰਾ ਪਾਉਣ ਨੂੰ। ਸੋ ਨਿਮਰਤਾ ਸਹਿਤ ਬੇਨਤੀ ਆ ਵੀ ਸਰਕਾਰ ਤੱਕ ਸਾਡੀ ਗੱਲ ਪਹੁੰਚਾਓ।
ਨਹੀਂ, ਬਿਲਕੁਲ ਅੱਜ ਆਪ ਹੀ ਕਰਨਾ, ਕੋਈ ਗੱਲ ਨਹੀਂ,
ਨਹੀਂ, ਇਹਨਾਂ ਨੇ ਆਪ ਹੀ ਕਰਨਾ ਜੀ, ਗਿਰਦਾਵਰੀ ਆਪ ਹੀ ਕਰਨੀ ਹੈ, ਗਿਰਦਾਵਰੀ ਆਪ ਹੀ
ਜਿਹੜਾ ਸਾਡਾ ਬਰਸੀਨ
ਗਰਦੌਰੀ ਤਾਂ ਹੁਣ ਚੱਲੀ ਜਾਂਦੀ ਆ, ਕਹਿ
ਕਰਨੀ ਹੈ।
ਆ ਬਰਸੀਨ ਆ ਜੀ, ਗੜੇ ਪੈਣ ਨਾਲ ਉਹ ਇਸ ਟਾਈਮ,
ਦਿੰਦੇ।
ਉਹ ਵੀ
ਅੱਜ ਹੀ ਖਤਮ।
ਕਿਉਂਕਿ ਉਹ ਤਾਂ ਜ਼ਹਿਰੀਲਾ ਪਾਣੀ ਹੁੰਦਾ ਗੜਿਆਂ ਦਾ, ਉਹ ਬਿਲਕੁਲ ਗਲ ਚੁੱਕਿਆ, ਸਮੈਲ ਮਾਰਦੀ ਬਰਸੀਨ ਦੇ ਵਿੱਚੋਂ, ਪੱਠੇ ਹੜ ਖਤਮ ਹੋ ਚੁੱਕੇ ਨੇ।
ਉਹ ਵੀ ਖਤਮ ਹੋ ਗਈ। ਚਲੋ ਤਹਿਸੀਲਦਾਰ ਸਾਹਿਬ,
ਸਰ, ਜੋ ਗੜੇਮਾਰੀ ਹੋਈ ਹੈ, ਇਸ ਮੁੱਦੇ ਤੇ ਸਰਕਾਰ ਵੱਲੋਂ ਕੀ ਇੰਸਟਰਕਸ਼ਨ ਆ ਰਹੀਆਂ ਤੁਹਾਨੂੰ?
ਇੰਸਟਰਕਸ਼ਨਾਂ ਤਾਂ ਕਿਉਂਕਿ ਹਜੇ ਕੱਲ੍ਹ ਹੀ ਹੋਇਆ ਅਤੇ ਅੱਜ ਸਾਨੂੰ ਸਪੈਸ਼ਲ ਗਿਰਦਾਵਰੀ ਦੀ ਵੀ ਇੰਸਟਰਕਸ਼ਨਾਂ ਆ ਸਕਦੀਆਂ। ਵੈਸੇ ਗਿਰਦਾਵਰੀ ਚੱਲ ਵੀ ਰਹੀ, ਮੈਂ ਅੱਜ ਸਾਰੇ ਪਟਵਾਰੀਆਂ ਨੂੰ ਇੰਸਟਰਕਟ ਵੀ ਕਰ ਦਿੰਦੇ ਹਾਂ ਵੀ ਜਿੰਨਾ ਖਰਾਬਾ ਹੋਇਆ ਉਹ ਲਿਖ ਕੇ ਸਾਨੂੰ ਲਿਆਉਣ ਧਿਆਨ 'ਚ, ਤਾਂ ਕਿ ਅਸੀਂ ਸਰਕਾਰ ਨੂੰ ਉਹਦੀ ਰਿਪੋਰਟ ਭੇਜ ਸਕੀਏ।
ਜੀ,
Thank you sir.
ਧੰਨਵਾਦ।
ਬਹੁਤ ਮਿਹਰਬਾਨੀ।
ਸਰ, ਕੀ ਕਹਿਣਾ ਜੀ ਇਸ ਮੁੱਦੇ ਉੱਤੇ, ਜੋ ਆਸ-ਪਾਸ ਲੋਕਾਂ ਦਾ ਨੁਕਸਾਨ ਹੋਇਆ ਵਾ, ਪੱਠੇ ਵੀ ਖਤਮ ਹੋ ਗਏ, ਕਣਕਾਂ ਵੀ ਖਤਮ ਹੋ ਗਈਆਂ, ਸਰੋਂ ਵੀ ਖਤਮ ਹੋ ਗਈ ਆ, ਕੀ ਕਹਿਣਾ ਇਸ ਮੁੱਦੇ?
ਪਿਛਲੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਗੜੇਮਾਰੀ ਹੋਈ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੋਈ ਵੀ ਫਸਲ ਜਿਹੜੀ ਇਸ ਵੇਲੇ ਸੀਗੀ ਖੜ੍ਹੀ, ਉਹ ਸਾਰੀ ਦਾ ਨੁਕਸਾਨ ਹੋਇਆ, ਚਾਹੇ ਉਹ ਆਲੂ ਹੈਗੇ ਆ, ਚਾਹੇ ਕਣਕ ਹੈਗੀ ਆ, ਚਾਹੇ ਬਰਸੀਮ ਹੈਗੀ ਆ, ਚਾਹੇ ਕੋਈ ਆਪਣਾ ਚਾਰੇ ਦਾ ਕੋਈ ਹੋਰ, ਸਾਰੇ ਸਰ੍ਹੋਂ ਆ ਅਤੇ ਸਾਰੀਆਂ ਫਸਲਾਂ ਦਾ ਜਿਹੜਾ ਹੈਗਾ ਮੈਂ ਦੇਖ ਕੇ ਵੀ ਆਇਆ ਹੈਗਾ, ਤਕਰੀਬਨ ਮੈਂ ਕਹਿ ਸਕਦਾ ਕਿ ਸੈਂਟ ਪਰਸੈਂਟ ਜਿਹੜਾ ਹੈਗਾ ਨੁਕਸਾਨ ਹੋਇਆ ਹੈਗਾ। ਮੈਂ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ, ਕਿਉਂਕਿ ਗਿਰਦਾਵਰੀ ਚੱਲ ਰਹੀ ਆ ਅਤੇ ਇਹਦੇ ਲਈ ਜਿਹੜਾ ਪਟਵਾਰੀਆਂ ਨੂੰ ਹਦਾਇਤ ਕੀਤੀ ਜਾਵੇ ਕਿ ਨਾਲ ਹੋ ਕੇ ਸਾਰੀ ਜਿਹੜੀ ਹੈਗੀ ਆ, ਜਿੰਨਾ ਜਿੰਨਾ ਵੀ ਕਿਸੇ ਦਾ ਖਰਾਬਾ ਹੈਗਾ ਉਹ ਲਿਖਿਆ ਜਾਵੇ, ਤਾਂ ਕਿ ਜਿਹੜਾ ਉਹ ਨੁਕਸਾਨ ਦਾ ਸਹੀ ਪਤਾ ਲੱਗੇ ਔਰ ਸਾਰਿਆਂ ਨੂੰ ਜਿਹਦਾ ਨੁਕਸਾਨ ਹੋ ਗਿਆ ਉਹਨੂੰ ਜੋ ਸਰਕਾਰ ਦੇ ਨੋਰਮ ਹੈਗੇ ਉਹਦੇ ਮੁਤਾਬਕ ਜ਼ਰੂਰ ਜਿਹੜਾ ਹੈਗਾ ਕੰਪਨਸੇਸ਼ਨ ਦਿੱਤੀ ਜਾਵੇ। ਪਰ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਇਹ ਨੋਰਮ ਜਿਹੜੇ ਹੈਗੇ ਆ ਬੜੇ ਥੋੜ੍ਹੇ ਹੈਗੇ ਆ ਅਤੇ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਇੱਕ ਏਕੜ ਦਾ ਜਿਹੜਾ ਘੱਟੋ ਘੱਟ ਜਿਹੜਾ ਮੈਂ ਸਮਝਦਾ ਹੈਗਾ ਕਿ ਉਹਦਾ ਆਪਣਾ ਖਰਚਾ ਹੀ ਹੋ ਗਿਆ ਹੈਗਾ, ਉਹ ਖਰਚਾ ਜਿਹੜਾ ਉਹਦੀ ਭਰਪੂਰਤੀ ਜਿਹੜੀ ਆ ਸਰਕਾਰ ਜ਼ਰੂਰ ਕਰੇ। ਇਹਦੇ ਵਾਸਤੇ ਜ਼ਰੂਰ ਅਸੀਂ ਬੇਨਤੀ ਕਰਨ ਵਾਸਤੇ ਆਏ।
ਸਰ, ਫਸਲ ਦੀ ਕਾਫੀ ਜ਼ਿਆਦਾ ਨੁਕਸਾਨ ਹੋਇਆ, ਪੰਜਾਹ ਹਜ਼ਾਰ ਨਾਲ ਗੁਜ਼ਾਰਾ ਹੋ ਜਾਊਗਾ ਜੀ?
ਨਹੀਂ, ਮੈਂ ਤਾਂ ਕਹਿੰਦਾ ਕਿ ਸਿਰਫ ਜਿਹੜਾ ਉਹਦਾ ਘੱਟੋ ਘੱਟ ਘੱਟੋ ਘੱਟ, ਕਿਉਂਕਿ ਸਰਕਾਰ ਦੇ ਨੋਰਮ ਜਿਹੜੇ ਹੈਗੇ ਆ ਉਹ ਤਾਂ ਇਸ ਤੋਂ ਵੀ ਘੱਟ ਥੱਲੇ ਹੈਗੇ ਆ।
ਕਿਉਂਕਿ ਸਰ, ਇਸ ਟਾਈਮ ਜਿਹੜੀ ਸਥਿਤੀ ਹੈਗੀ ਆ, ਉਹ ਇੱਕ ਕਣਕ ਕਿਸਾਨ ਨੂੰ ਵੀ ਮੁੱਲ ਲੈ ਕੇ ਖਾਣ ਦੀ ਜ- ਨੌਬਤ ਆ ਚੁੱਕੀ ਆ।
ਕੁਝ ਵੀ ਨਹੀਂ ਬਚਿਆ, ਚਾਰਾ ਵੀ ਨਹੀਂ ਬਚਿਆ ਹੈਗਾ, ਬਰਸੀਨ ਸਾਰਾ ਖਤਮ ਹੋ ਗਿਆ, ਫ- ਸਬਜ਼ੀਆਂ ਸਾਰੀਆਂ ਖਤਮ ਹੋ ਗਈਆਂ ਸਰ।
ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ ਕਿ ਨੁਕਸਾਨ ਜਿਹੜਾ ਹੈਗਾ ਬਹੁਤ ਜ਼ਿਆਦਾ ਹੋ ਗਿਆ, ਅਤੇ ਅਸੀਂ ਤਾਂ ਇਹੋ ਹੀ ਕਹਾਂਗੇ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਸਰਕਾਰ ਜਿਹੜਾ ਇਹਨਾਂ ਨੂੰ ਮੁਆਵਜ਼ਾ ਦੇਵੇ, ਤਾਂ ਕਿ ਜ਼ਿਮੀਂਦਾਰ ਜਿਹੜਾ ਹੈਗਾ ਉਹਦਾ ਵਾਕਿਆ ਹੀ ਪਹਿਲਾਂ ਹੀ ਬੜਾ, ਮਤਲਬ ਇਹ ਤਾਂ ਕਹਾਂਗੇ ਕਰਜ਼ੇ ਥੱਲੇ ਡੁੱਬਿਆ ਹੈਗਾ, ਕਮ ਸੇ ਕਮ ਜਿਹੜਾ ਹੋਰ ਉਹ 'ਤੇ ਭਾਰ ਨਾ ਚੜ੍ਹੇ, ਸਰਕਾਰ ਉਹਦੀ ਭਰਪਾਈ ਕਰੇ।
Thank you.
ਇੱਕ ਵੱਡੀ ਗੱਲ ਹੋਰ ਆ ਜੀ, ਅੱਜ ਜਿਹੜੀ ਫਸਲ ਮਰ ਗਈ, ਇਹ ਫਸਲ 'ਤੇ ਜਿਹੜਾ ਅਸੀਂ ਖਾਦ ਸੁਸਾਇਟੀਆਂ ਤੋਂ ਚੱਕਿਆ ਹੋਇਆ ਜਾਂ ਦਵਾਈਆਂ ਲਈਆਂ ਕੀੜੇ ਮਾਰ ਦਵਾਈਆਂ ਜਾਂ ਹੋਰ ਕਰਜ਼ਾ ਆੜ੍ਹਤੀਆਂ ਤੋਂ ਲੈ ਕੇ ਚੱਕੇ ਹੋਏ ਆ, ਪਹਿਲਾਂ ਉਹ ਫਸਲ ਦੇ ਅਸੀਂ ਵਾਪਸ ਕਰਦੇ ਹਾਂ, ਫਿਰ ਗਾਂਹ ਵਾਸਤੇ ਸਾਨੂੰ ਮਿਲਦਾ। ਹੁਣ ਸੁਸਾਇਟੀਆਂ ਦੇ ਤਾਂ ਸਾਡੇ ਕੋਲ ਵਾਪਸ ਨਹੀਂ ਹੋਣੇ ਅਤੇ ਗਾਂਹ ਸਾਨੂੰ ਖਾਦ ਨਹੀਂ ਮਿਲਣਾ, ਆਉਣ ਵਾਲੀ ਫਸਲ 'ਤੇ ਵੀ ਬੜਾ ਅਸਰ ਪੈਣਾ।
ਜੀ।
ਕੀ ਕਰੂਗਾ ਜ਼ਿਮੀਂਦਾਰ? ਬੁਰਾ ਹਾਲ ਹੋ ਗਿਆ।
ਇਸ ਮੁੱਦੇ ਤੇ ਸਰਕਾਰ ਨੂੰ ਕੋਈ ਦਿੱਤਾ ਤੁਸੀਂ ਮੰਗ ਪੱਤਰ ਦੇ ਵਿੱਚ ਲਿਖਿਆ ਜੀ ਸਾਰਾ ਕੁਛ?
ਹਾਂ ਜੀ, ਲਿਖਿਆ ਸਾਰਾ ਕੁਛ ਅਸੀਂ।
ਜੀ।
ਹਾਂ।